ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਚੌਦਾਂ ਜੰਗਾਂ ਹੁੰਦੀਆਂ, ਜਿਨ੍ਹਾਂ ਚੋਂ ਬਾਰਾਂ ਜੰਗਾਂ ਸਿੱਧੀਆਂ ਪਹਾੜੀਆਂ ਨਾਲ, ਪਹਾੜੀ ਰਾਜਿਆਂ ਨਾਲ ਹੁੰਦੀਆਂ ਤੇ ਦੋ ਜੰਗਾਂ ਵੀ ਪਹਾੜੀ ਰਾਜਿਆਂ ਦੀ ਮਿਲੀ ਭੁਗਤ ਦੇ ਨਾਲ ਔਰੰਗਜ਼ੇਬ ਤੇ ਵਜ਼ੀਰ ਖਾਨ ਨਾਲ ਹੁੰਦੀ ਹੈ। ਤੇ ਇਹਦੇ 'ਚ ਸਭ ਤੋਂ ਜਿਹੜੀ ਅਹਿਮ ਜੰਗ ਆ, ਭੰਗਾਣੀ ਦੀ ਜੰਗ ਮੰਨੀ ਜਾਂਦੀ ਆ, ਜਿਹੜੀ ਕਿ ਨਾਹਣ ਰਿਆਸਤ ਨੇੜੇ ਭੰਗਾਣੀ ਦੇ ਸਥਾਨ ਤੇ ਹੋਈ ਸੀਗੀ। ਇਹ ਇਹ ਲੜਾਈ ਜਿਹੜਾ ਉੱਥੋਂ ਦਾ ਕੋਹਿਲੂਰ ਦਾ ਰਾਜਾ ਭੀਮ ਚੰਦ ਸੀਗਾ, ਉਹਦੇ ਹੰਕਾਰ ਕਰਕੇ ਹੋਈ, ਕਿਉਂਕਿ ਉਹਨੂੰ ਇਹ ਸੀਗਾ ਵੀ ਗੁਰੂ ਸਾਹਿਬ ਨੂੰ ਮੇਰੇ ਮੂਹਰੇ ਝੁਕਣਾ ਚਾਹੀਦਾ। ਪਰ ਗੁਰੂ ਸਾਹਿਬ ਤਾਂ ਸਿੱਖ ਸਿਧਾਂਤਾਂ ਨਾਲ ਬੰਨੇ ਹੋਏ, ਉਹ ਗਰੀਬ ਤੇ ਜ਼ੁਲਮ ਦੇ ਖਿਲਾਫ, ਗਰੀਬ ਦੇ ਹੱਕ 'ਚ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਉਹਨਾਂ ਨੇ ਸ਼ਸਤਰ ਚੁੱਕੇ ਹੋਏ ਸੀਗੇ। ਕਿਸੇ ਸਮੇਂ ਪੀਰ ਬੁੱਧੂ ਸ਼ਾਹ ਨੇ ਪੰਜ ਸੌ ਪਠਾਣ ਗੁਰੂ ਸਾਹਿਬ ਦੇ ਫੌਜ ਦੇ ਵਿੱਚ ਭਰਤੀ ਕਰਾਤੇ ਸੀਗੇ, ਕਾਫੀ ਉਦਾਸੀ ਵੀ ਸੀਗੇ। ਪਰ ਜਦੋਂ ਇਹ ਜੰਗ ਹੁੰਦੀ ਆ ਤਾਂ ਇਹ ਪੰਜ ਸੌ ਪਠਾਣ ਆ ਜਿਹੜੇ, ਉਹ ਗੁਰੂ ਸਾਹਿਬ ਦਾ ਸਾਥ ਛੱਡ ਕੇ ਪਹਾੜੀ ਰਾਜੇ ਨਾਲ ਮਿਲ ਜਾਂਦੇ ਆ ਤੇ ਉਦਾਸੀ ਵੀ ਚਲੇ ਜਾਂਦੇ ਆ। ਤਾਂ ਪੀਰ ਬੁੱਧੂ ਸ਼ਾਹ ਨੂੰ ਜਦੋਂ ਇਹ ਪਤਾ ਲੱਗਦਾ ਵੀ ਪੰਜ ਸੌ ਪਠਾਣ ਜਿਹੜੇ ਮੈਂ ਭਰਤੀ ਕਰਾਏ ਸੀਗੇ ਉਹ ਛੱਡ ਕੇ ਚਲੇ ਗਏ, ਤਾਂ ਉਹ ਖੁਦ ਆਪਣੇ ਪੁੱਤਰਾਂ ਤੇ ਸੱਤ ਸੌ ਚੇਲਿਆਂ ਸਮੇਤ ਗੁਰੂ ਸਾਹਿਬ ਦੀ ਮਦਦ ਲਈ ਆਣ ਪਹੁੰਚਦਾ। ਇਹ ਬੜੀ ਜ਼ਬਰਦਸਤ ਜੰਗ ਹੋਈ ਸੀਗੀ ਤੇ ਇਸ ਦੇ ਵਿੱਚ ਗੁਰੂ ਸਾਹਿਬ ਦੇ ਜਰਨੈਲ ਸੰਗੋ ਤੇ ਭਾਈ ਜੀਤਮਲ, ਮਾਮਾ ਕਿਰਪਾਲ ਜੀ ਤੇ ਦਇਆ ਰਾਮ ਵਗੈਰਾ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ। ਨਜਾਬਤ ਖਾਨ ਦੇ ਨਾਲ ਜਿਹੜਾ ਕਿ ਵੱਡਾ ਜਰਨੈਲ ਸੀਗਾ, ਲੜਦਿਆਂ ਭਾਈ ਸੰਗੋ ਜੀ ਸ਼ਹੀਦ ਹੋ ਗਏ ਸੀਗੇ ਤੇ ਨਜਾਬਤ ਖਾਨ ਵੀ ਮਾਰਿਆ ਗਿਆ ਸੀਗਾ। ਇਸੇ ਤਰ੍ਹਾਂ ਇਸ ਜੰਗ ਵਿੱਚ ਸ਼ਹੀਦ ਹੋਣ ਵਾਲੇ ਦੂਜਾ ਜਰਨੈਲ ਜੀਤਮਲ ਜੀ ਸੀਗੇ, ਜਿਨ੍ਹਾਂ ਨੇ ਹਰੀ ਚੰਦ ਬਾਈ ਧਾਰ ਦੇ ਰਾਜੇ ਨੂੰ ਸੋਧਿਆ ਸੀਗਾ। ਤੇ ਇਸ ਜੰਗ ਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਵੀ ਦੋਨੋਂ ਪੁੱਤਰ ਜਿਹੜੇ ਸ਼ਹੀਦ ਹੋ ਗਏ ਸੀਗੇ। ਤੇ ਇਹ ਜੰਗ ਅਖੀਰ ਦੇ ਵਿੱਚ ਜਿਹੜੀ ਬਾਈ ਧਾਰ ਦੇ ਰਾਜਿਆਂ ਦੇ ਨਾਲ ਲੜੀ ਗਈ ਸੀਗੀ, ਗੁਰੂ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਸੀ ਤੇ ਪਹਾੜੀ ਰਾਜਿਆਂ ਨੂੰ ਭੱਜਣਾ ਪਿਆ ਸੀਗਾ। ਇਸ ਜੰਗ ਨੂੰ ਜਿਹੜਾ ਇਤਿਹਾਸ ਦੇ ਵਿੱਚ ਹਮੇਸ਼ਾ ਲਈ ਦਰਜ ਆ, ਇਹਦੇ ਬਾਰੇ ਕਈ ਵਾਰ ਇਹਨਾਂ ਦੀਆਂ ਡੇਟਾਂ ਦੇ ਬਾਰੇ ਕੁਝ ਗਲਤਫਹਿਮੀਆਂ ਕਈ ਥਾਂ ਤੇ ਪਾਈਆਂ ਜਾਂਦੀਆਂ। ਭਾਈ ਸੁੱਖਾ ਸਿੰਘ ਦੇ ਗੁਰਬਿਲਾਸ ਦੇ ਵਿੱਚ ਇਹ ਦੱਸਿਆ ਗਿਆ ਕਿ ਭੰਗਾਣੀ ਦਾ ਯੁੱਧ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਹੋਇਆ, ਪਰ ਇਹ ਤਰੀਕ ਤੇ ਸਾਲ ਠੀਕ ਨਹੀਂ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਲੜਾਈ ਵਿੱਚ ਹਿੱਸਾ ਲੈਣ ਤੇ ਪੀਰ ਬੁੱਧੂ ਸ਼ਾਹ ਨੂੰ ਜੋ ਪ੍ਰਸ਼ੰਸਾ ਦੀ ਚਿੱਠੀ ਦਿੱਤੀ ਸੀਗੀ, ਉਹ ਫੱਗਣ ਸੁਦੀ ਬਾਰਾਂ ਬਿਕਰਮੀ ਸਤਾਰਾਂ ਸੌ ਤਰਤਾਲੀ ਦੀ ਲਿਖੀ ਹੋਈ ਹੈ। ਇਹ ਪੁਰਾਤਨ ਇਤਿਹਾਸ ਦੇ ਵਿੱਚ ਦਰਜ ਹੈ। ਇਸ ਹਿਸਾਬ ਨਾਲ ਇਹ ਤਰੀਕ ਪੱਚੀ ਫਰਵਰੀ ਸੋਲਾਂ ਸੌ ਛਿਆਸੀ ਬਣਦੀ ਹੈ। ਇਹ ਚਿੱਠੀ ਜ਼ਰੂਰੀ ਤੌਰ ਤੇ ਲੜਾਈ ਪਿੱਛੋਂ ਤੁਰੰਤ ਦਿੱਤੀ ਗਈ ਹੋਊਗੀ। ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਪੌਂਟੇ ਤੋਂ ਅਨੰਦਪੁਰ ਸਾਹਿਬ ਆਉਣ ਤੋਂ ਨੌ ਮਹੀਨੇ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਦੇ ਘਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀਗਾ। ਇਹ ਜਨਮ ਨੌ ਨਵੰਬਰ ਸੋਲਾਂ ਸੌ ਛਿਆਸੀ ਈਸਵੀ ਦਾ ਹੈ। ਇਸ ਤੋਂ ਵੀ ਇਹ ਸਿੱਧ ਹੁੰਦਾ ਹੈ ਕਿ ਭੰਗਾਣੀ ਦਾ ਯੁੱਧ ਫਰਵਰੀ ਸੋਲਾਂ ਸੌ ਛਿਆਸੀ ਈਸਵੀ ਨੂੰ ਹੋਇਆ ਸੀਗਾ, ਕਿਉਂਕਿ ਜੰਗ ਜਿੱਤਣ ਤੋਂ ਬਾਅਦ ਹੀ ਗੁਰੂ ਸਾਹਿਬ ਨੇ ਇਹਨਾਂ ਦਾ ਨਾਂ ਅਜੀਤ ਰੱਖਿਆ ਸੀਗਾ, ਵੀ ਜਿਹਨੂੰ ਜਿੱਤਿਆ ਨਹੀਂ ਜਾ ਸਕਦਾ। ਨੌਵੇਂ ਗੁਰੂ ਦੀ ਸ਼ਹਾਦਤ ਤੋਂ ਬਾਅਦ ਦਸਮ ਪਾਤਸ਼ਾਹ ਦੇ ਮਨ ਤੇ ਬਹੁਤ ਵੱਡਾ ਅਸਰ ਹੋਇਆ ਸੀਗਾ ਤੇ ਉਹਨਾਂ ਨੇ ਇਸ ਵਧੀਕੀ ਦਾ ਟਾਕਰਾ ਕਰਨ ਲਈ ਨਿੱਗਰ ਪ੍ਰੋਗਰਾਮ ਬਣਾਉਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਉਹ ਅਨੰਦਪੁਰ ਸਾਹਿਬ ਤੋਂ ਚੱਲ ਕੇ ਨਾਹਨ ਰਾਜੇ ਵਿੱਚ ਰਾਜ ਵਿੱਚ ਪਹੁੰਚੇ ਸੀ ਤੇ ਪੌਂਟਾ ਸਾਹਿਬ ਵਾਲੀ ਥਾਂ ਤੇ ਜਮਨਾ ਦੇ ਕੰਢੇ ਤੇ ਡੇਰੇ ਲਾਏ ਸੀਗੇ। ਇਸ ਥਾਂ ਤੇ ਉਸ ਸਮੇਂ ਦੀ ਰਿਆਸਤ ਦੇ ਰਾਜੇ ਮੇਦਨੀ ਪ੍ਰਕਾਸ਼ ਨੇ ਵੀ ਆਪ ਦਾ ਸ਼ਾਨਦਾਰ ਸਵਾਗਤ ਕੀਤਾ ਸੀਗਾ ਤੇ ਇੱਛਾ ਅਨੁਸਾਰ ਕਿਲ੍ਹਾ ਵੀ ਤਿਆਰ ਕੀਤਾ ਸੀਗਾ। ਗੁਰੂ ਸਾਹਿਬ ਨੇ ਇੱਥੇ ਰਹਿ ਕੇ ਬਹੁਤ ਸਾਰੇ ਧਾਰਮਿਕ ਸਾਹਿਤ ਦਾ ਅਧਿਐਨ ਕੀਤਾ ਸੀਗਾ ਤੇ ਗੁਰੂ ਸਾਹਿਬ ਦੇ ਸ਼ਰਧਾਲੂਆਂ ਦੀ ਦਿਨੋਂ ਦਿਨ ਇੱਥੇ ਗਿਣਤੀ ਵੱਧਦੀ ਚਲੀ ਗਈ ਸੀਗੀ। ਪਰ ਇਸ ਇਸ ਸਮੇਂ ਦੌਰਾਨ ਹੀ ਪੀਰ ਬੁੱਧੂ ਸ਼ਾਹ ਵੀ ਗੁਰੂ ਘਰ ਦਾ ਮੁਰੀਦ ਬਣ ਗਿਆ ਸੀਗਾ ਤੇ ਉਹ ਵੀ ਗੁਰੂ ਘਰ ਦਾ ਅਨਿੰਨ ਸੇਵਕ ਬਣ ਗਿਆ ਸੀਗਾ। ਪਰ ਪਹਾੜੀ ਰਾਜਿਆਂ ਨੂੰ ਇਹ ਗੱਲ ਪਸੰਦ ਨਹੀਂ ਸੀਗੀ। ਜਨਵਰੀ ਸੋਲਾਂ ਸੌ ਛਿਆਸੀ ਦੇ ਵਿੱਚ ਭੀਮ ਚੰਦ, ਜਿਹੜਾ ਕਿ ਕਹਿਲੂਰ ਦਾ ਰਾਜਾ ਬਹੁਤ ਹੀ ਔਖਾ ਸੀਗਾ, ਉਹਦੀ ਸਰਹੱਦ ਵੀ ਨਾਲ ਲੱਗਦੀ ਸੀਗੀ ਤੇ ਉਹਦੇ ਲੜਕੇ ਦਾ ਫਤਿਹ ਸ਼ਾਹ ਰਾਜੇ ਦੀ ਲੜਕੀ ਨਾਲ ਵਿਆਹ ਸੀਗਾ। ਇਸ ਵਿਆਹ ਦੇ ਸਮੇਂ ਸਾਰੇ ਬਾਈ ਧਾਰ ਦੇ ਰਾਜੇ ਇਕੱਠੇ ਹੋਏ ਸੀਗੇ, ਤਾਂ ਭੀਮ ਚੰਦ ਨੇ ਸੋਚਿਆ ਕਿ ਇਸ ਤੋਂ ਵਧੀਆ ਮੌਕਾ ਕੀ ਹੋਊਗਾ ਤੇ ਉਹਨਾਂ ਨੇ ਫੈਸਲਾ ਕਰਕੇ ਗੁਰੂ ਸਾਹਿਬ ਤੇ ਹਮਲਾ ਕਰਤਾ ਸੀਗਾ। ਤੇ ਉਹ ਪੰਜ ਸੌ ਪਠਾਣ ਜਿਹੜੇ ਪੀਰ ਬੁੱਧੂ ਸ਼ਾਹ ਨੇ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਭਰਤੀ ਕਰਾਏ ਸੀਗੇ, ਉਹ ਪਹਾੜੀ ਰਾਜਿਆਂ ਨੇ ਉਹਨਾਂ ਨਾਲ ਗੱਠਜੋੜ ਕਰ ਲਿਆ ਤੇ ਉਹ ਜੰਗ ਦੇ ਸ਼ੁਰੂ ਦੇ ਵਿੱਚ ਹੀ ਉਹ ਭੱਜ ਗਏ। ਉਦਾਸੀ ਸਾਧ ਵੀ ਭੱਜ ਗਏ ਸੀਗੇ। ਤੇ ਇਸ ਦਾ ਪਤਾ ਲੱਗਣ ਤੋਂ ਪੀਰ ਬੁੱਧੂ ਸ਼ਾਹ ਆਪਣੇ ਪੁੱਤਰਾਂ ਸਮੇਤ ਤੇ ਸੱਤ ਸੌ ਸ਼ਰਧਾਲੂਆਂ ਸਮੇਤ ਇਸ ਜੰਗ ਦੇ ਵਿੱਚ ਸ਼ਾਮਲ ਹੋਇਆ ਸੀਗਾ ਤੇ ਗੁਰੂ ਸਾਹਿਬ ਦੇ ਨਾਲ ਪੂਰਾ ਡਟ ਕੇ ਲੜਿਆ। ਉਹਦੇ ਪੁੱਤਰ ਵੀ ਸ਼ਹੀਦ ਹੋ ਗਏ ਤੇ ਗੁਰੂ ਸਾਹਿਬ ਨੇ ਉਹਨੂੰ ਪੁੱਛਿਆ ਸੀਗਾ ਕੀ ਵਰ ਚਾਹੀਦਾ, ਤਾਂ ਗੁਰੂ ਸਾਹਿਬ ਨੇ ਉੱਥੇ ਉਹਨੂੰ ਆਪਣਾ ਜਿਹੜਾ ਕੰਘਾ ਤੇ ਕੇਸ ਵੀ ਭੇਟ ਕੀਤੇ ਸੀਗੇ, ਜਿਹਦੇ ਕਿ ਅੱਜ ਕੱਲ੍ਹ ਅੱਜ ਵੀ ਗੁਰੂ ਆਨੰਦਗੜ੍ਹ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕੇਸਗੜ੍ਹ ਸਾਹਿਬ ਜਿਹੜਾ ਤਖਤ ਆ ਉੱਥੇ ਪਏ ਆ। ਤੋ ਇਹ ਜਿਹੜੀ ਜੰਗ ਆ ਇਹਦੀ ਬਹੁਤ ਹੀ ਇਤਿਹਾਸਕ ਮਹਾਨਤਾ ਹੈ, ਕਿਉਂਕਿ ਇਸ ਜੰਗ ਦੇ ਵਿੱਚ ਗੁਰੂ ਸਾਹਿਬ ਦੇ ਵੱਡੇ ਤਕੜੇ ਜਰਨੈਲ ਭਾਈ ਜੀਤ ਮੱਲ ਵੀ ਹਰੀ ਚੰਦ ਨੂੰ ਖ ਮਾਰਨ ਪਿੱਛੋਂ ਸ਼ਹੀਦ ਹੋ ਗਏ ਸੀਗੇ। ਇਸੇ ਤਰ੍ਹਾਂ ਭਾਈ ਸੰਗੋ ਜੀ ਵੀ ਨਜਾਬਤ ਖਾਨ ਨਾਲ ਲੜਦੇ ਹੋਏ ਦੋਨੋਂ, ਨਜਾਬਤ ਖਾਨ ਵੀ ਤੇ ਭਾਈ ਸੰਗੋ ਜੀ ਵੀ ਸ਼ਹੀਦ ਹੋ ਗਏ ਸੀਗੇ। ਤੇ ਇਹ ਜਿਹੜੀ ਯੁੱਧ ਦੇ ਵਿੱਚ ਸਫਲਤਾ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਗਿਆਰਾਂ ਸਾਲ ਬਾਅਦ ਇਹ ਪ੍ਰਾਪਤ ਹੋਈ ਸੀਗੀ ਤੇ ਇਤਿਹਾਸ ਦੇ ਵਿੱਚ ਸਦਾ ਯਾਦ ਰਹਿੰਦੀ, ਯਾਦ ਰਹੇਗੀ, ਕਿਉਂਕਿ ਇਸ ਜੰਗ ਵਿੱਚ ਜੋ ਗੁਰੂ ਸਾਹਿਬ ਨੇ ਮੀਲ ਪੱਥਰ ਰੱਖਿਆ ਉਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਇਤਿਹਾਸ ਰਚਿਆ। ਤੇ ਸਾਨੂੰ ਆਪਣੇ ਅਜਿਹੇ ਯੋਧਿਆਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਸਾਰੀਆਂ ਜੰਗਾਂ ਦਾ ਬਾਰੇ ਸਿੱਖ ਕੌਮ ਨੂੰ ਜਾਣਨ ਦੀ ਲੋੜ ਆ ਤੇ ਗੁਰੂ ਸਾਹਿਬ ਨੇ ਕਿਵੇਂ ਆਪਣਾ ਜਿਹੜਾ ਸਫ਼ਰ ਤੈਅ ਕੀਤਾ, ਕਿਵੇਂ ਕੁਰਬਾਨੀਆਂ ਕੀਤੀਆਂ, ਕਿੱਦਾਂ ਉਹਨਾਂ ਦੇ ਜਿਹੜੇ ਸਿੰਘ ਸੀਗੇ ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਇਸ ਸਿੱਖੀ ਨੂੰ ਖੂਨ ਦੇ ਨਾਲ ਸਿੰਜਿਆ। ਤੇ ਅੱਜ ਜਿਹੜੇ ਇਸ ਸਿੱਖੀ ਤੋਂ ਬੇਮੁਖ ਹੁੰਦੇ ਜਾ ਰਹੇ ਆ, ਉਹਨਾਂ ਨੂੰ ਇਸ ਵੱਲ ਝਾਤ ਮਾਰਨ ਦੀ ਲੋੜ ਆ, ਕਿਉਂਕਿ ਸਿੱਖੀ ਉਂਝ ਹੀ ਨਹੀਂ ਕਿਹਾ ਜਾਂਦਾ, ਖੰਡਿਓਂ ਤਿੱਖੀ ਵਾਲੋਂ ਨਿੱਕੀ। ਤੇ ਇਹ ਸਿੱਖੀ ਤੇ ਜਿਹੜੀ ਪੱਗ ਆ ਇਹ ਤੁਹਾਨੂੰ ਸੀਸ ਦੇ ਕੇ ਮਿਲੀ ਆ, ਇਹ ਇਹਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ। ਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ, ਤਾਂ ਜੋ ਇਹ ਜਿਹੜਾ ਇਤਿਹਾਸ ਆ ਉਹ ਸਮੁੱਚੀ ਸਿੱਖ ਸੰਗਤ ਦੇ ਕੋਲ, ਸਮੁੱਚੀ ਦੁਨੀਆ ਤੱਕ ਪਹੁੰਚ ਸਕੇ। ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।